ਦੋਸਤੋ ਪਿਛਲੇ ਕੁਝ ਸਮੇਂ ਤੋਂ ਮੈਂ ਨੋਟਿਸ ਕਰ ਰਿਹਾ ਦੇਖ ਰਿਹਾ ਵਾਂ ਐਨਲਾਈਜ਼ ਕਰ ਰਿਹਾ ਚੰਗਿਤਰਾ ਨਾਲ ਕਿ ਜਿਹੜੀ ਆਮ ਆਦਮੀ ਪਾਰਟੀ ਆ ਔਰ ਕਿਜਰੀ ਵਾਲਦੀਪ ਦੇ ਹਦਾਇਤ ਤੇ ਸਾਰੇ ਪੰਜਾਬ ਦੇ ਵਿੱਚ ਵਿੱਚ ਭਗਵੰਤ ਪਾਣ ਵੀ ਪਾਰਟੀ ਬਣਾ ਲਿਆ ਉਹਨਾਂ ਨੇ ਇੱਕ ਪੂਰਾ ਪ੍ਰੀਪਲਾਨਡ ਤਰੀਕੇ ਨਾਲ ਪੰਜਾਬ ਦੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਦੋ ਵਿਸ਼ੇਸ਼ ਪ੍ਰੋਗਰਾਮ ਇਹਨਾਂ ਨੇ ਪਿਛਲੇ ਦਿਨਾਂ ਚ ਚਲਾਏ ਜੁਧ ਨਸ਼ੇ ਵਿਰੁੱਧ ਉਹਦੇ ਚ ਬਹੁਤ ਸਾਰੇ ਗਰੀਬ ਬੰਦੇ ਉਹਨਾਂ ਦੇ ਘਰ ਕੋਟਾਤੇ ਆਪਣੇ ਵੱਲੋਂ ਸ਼ੋਅ ਕਰਕੇ ਸੀ ਐਨ ਡੀ ਪੀਐਸ ਦੇ ਪਰਚੇ ਦਰਜ ਕਰਤੇ ਸੀ ਜ਼ਿਲ੍ਹਾਾਂ 'ਚ ਬੜੇ ਬੰਦੇ ਸੁੱਟ ਦਿੱਤੇ ਹਾਲਾਂਕਿ ਇਹ ਇਹਦਾ ਹੱਲ ਨਹੀਂਗਾ ਅਕਸਰ ਨਸ਼ਾ ਕੱਲ ਪਰਸੋ ਚੌਥਾ ਤਾਂ ਹੋਇਆ ਨਿੰਗਾ ਤੇ ਪਿਛਲੇ ਕੁਝ ਦਿਹਾਕਿਆਂ ਤੋਂ ਪੰਜਾਬ ਦੇ ਨੌਜਵਾਨ ਉਸ ਗ੍ਰਿਫਤ ਚ ਆਏ ਕਿਉਂਕਿ ਖੇਤੀ ਟਹਿਟੇਰੀ ਹੋ ਗਈ ਸਰਕਾਰੀ ਨੌਕਰੀਆਂ ਲਿਮਟਿਡ ਨੇ ਅਗਰ ਗਵਰਨਮੈਂਟ ਕੋ ਚਾਵੇ ਵੀ ਤਾਂ ਮੈਕਸਿਮਮ 4 ਲੱਖ ਸਰਕਾਰੀ ਨੌਕਰੀਆਂ ਕਰੀਬ ਉਹ ਸਾਰੀ ਤੇ ਖਾਲੀ ਹੁੰਦੀ ਨਗੀ ਔਰ 3 ਕਰੋੜ ਵੱਧਦੀ ਆ ਹਰ 20-25 ਸਾਲ ਵਿੱਚ ਇੱਕ ਨਵੀਂ ਜਨਰੇਸ਼ਨ ਪੈਦਾ ਹੋਗੀ ਆ ਉਹਨਾਂ ਦੇ ਕੋਲ ਇਹਨੇ ਨੌਕਰੀਆਂ ਗਵਰਨਮੈਂਟ ਜੌਬਸ ਹੋ ਹੀ ਨਹੀਂ ਸਕਦੀਆਂ ਪ੍ਰਾਈਵੇਟ ਸੈਕਟਰ ਸਾਡਾ ਪੰਜਾਬ ਦਾ ਤਬਾਹ ਵਾ ਪ੍ਰਾਈਵੇਟ ਸੈਕਟਰ ਮਤਲਬ ਕਿ ਜਿਹੜੀ ਇਥੇ ਪ੍ਰਾਈਵੇਟ ਸੈਕਟਰ ਇੰਡਸਟਰੀ ਆ ਉਹ ਇਸ ਕਰਕੇ ਤਬਾਹ ਵਾ ਖੇਤੀ ਤੇ ਪ੍ਰਾਈਵੇਟ ਸੈਕਟਰ ਇੰਡਸਟਰੀ ਦਾ ਕਿਉਂਕਿ ਪਾਕਿਸਤਾਨ ਦਾ ਬਾਰਡਰ ਪੱਕੇ ਤੌਰ ਤੇ ਬੰਦ ਕੀਤਾ ਹੋਣਾ ਹੁਣ ਤੱਕ ਖੈਰ ਪਤਾ ਨਹੀਂ ਕੂ ਉਮੀਦ ਨਜ਼ਰ ਹੀ ਨਹੀਂ ਆਉਂਦੀ ਖੁੱਲਣ ਦੀ ਪੰਜਾਬ ਲੈਂਡਲੌਕ ਸਟੇਟਸ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਇਹਨਾਂ ਹਲਾਤਾਂ ਦੇ ਵਿੱਚ ਨੌਜਵਾਨਾਂ ਦੇ ਕੋਲ ਦੋ ਹੀ ਰਾਹ ਸੀਗੇ ਜਾਂ ਤਾਂ ਜਿਹੜੇ ਸਰਦੇ ਪੁੱਜਦੇ ਸੀ ਉਹ ਆਪਣੀਆਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਵਿਦੇਸ਼ਾਂ ਨੂੰ ਭੱਜ ਗਏ ਸ਼ਾਇਦ ਬਚ ਕੇ ਉੱਥੇ ਜਾ ਕੇ ਕੰਮਕੁਮ ਕਰਦੇ ਨੇ ਜਿਹੜੇ ਵਿਚਾਰੇ ਇੱਥੇ ਰਹਿ ਗਏ ਗਰੀਬ ਆਦਮੀ ਕਹਿ ਲੋ ਮਾਤੜ ਕਹਿ ਲੋ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀਗਾ ਉਹ ਮਾਇੂਸ ਹੋ ਕੇ ਇਸ ਨਸ਼ੇ ਦੀ ਗ੍ਰਿਫਤ ਵਿੱਚ ਆ ਗਏ ਨਸ਼ੇ ਹਨ ਮੈਂ ਮੰਨਦਾ ਹਾਂ ਲੇਕਿਨ ਯੁੱਧ ਨਸ਼ੇ ਵਿਰੁੱਧ ਵਿੱਚ ਐਂ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਨਸ਼ਾ ਜਿਹੜਾ ਉਹ ਮਗਰਲੀਆਂ ਸਰਕਾਰਾਂ ਨੇ ਆਪ ਪੈਦਾ ਕੀਤਾ ਤੁਸੀਂ ਦੇਖੋਗੇ ਮੈਂ ਕੱਲ ਪਰਸੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਕੇਜਰੀਵਾਲ ਨੇ ਭਗਵੰਤ ਮਾਨ ਨੇ ਸਾਰੇ ਦੇਸ਼ ਵਿੱਚ ਜਾ ਰਿਹਾ ਇਸ਼ਤਿਹਾਰ ਜਿੱਥੇ ਹਿੰਦੀ ਦੀ ਖਬਰ ਉੱਥੇ ਹਿੰਦੀ ਚ ਜਾਵੇਗਾ ਜਿੱਥੇ ਅੰਗਰੇਜ਼ੀ ਵਾਲੀ ਅੰਗਰੇਜ਼ੀ ਜਾਵੇਗਾ ਉਹਦੇ ਲਿਖਿਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਇਹਨਾਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੀ ਭੁਗਤ ਕਰਕੇ ਪੰਜਾਬ ਨੂੰ ਤਬਾਹ ਕੀਤਾ ਇਜ਼ ਇਟ ਪੋਸੀਬਲ ਕੋਈ ਵੀ ਗਵਰਨਮੈਂਟ ਇਹ ਚਾਹੁੰਦੀ ਆ ਕਿ ਮੈਂ ਨਸ਼ਾ ਕਰਕੇ ਸਭਨੀ ਸਟੇਜ ਨੂੰ ਤਬਾਹ ਕਰਾਂ ਔਰ ਦੂਸਰੀ ਗੱਲ ਕਿ ਕਿਸੇ ਅਦਾਲਤ ਨੇ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਨੇ ਅੱਜ ਤੱਕ ਕਿਸੇ ਸਰਕਾਰ ਨੂੰ ਇਨਡਾਇਟ ਨਹੀਂ ਕੀਤਾ ਯਾਨੀ ਕਿ ਦੋਸ਼ੀ ਨਹੀਂ ਪਾਇਆ ਸਰਕਾਰ ਨੂੰ ਐ ਸੱਚ ਕਿ ਤੁਸੀਂ ਨਸ਼ੇ ਦੇ ਸਿਲਸਿਲੇ ਤੋਂ ਅਸੀਂ ਦੋਸ਼ੀ ਕਰਾਰ ਦਿੰਦੇ ਆ ਲੇਕਿਨ ਇਹਨਾਂ ਨੇ ਬਕਾਇਦਾ ਇਸ਼ਤਿਹਾਰबाजी ਕਰਕੇ ਇਹਦਾ ਭਾਵ ਪਤਾ ਕੀ ਹੋ ਰਿਹਾ ਔਰ ਦੂਸਰਾ ਨਾਲ ਮੈਂ ਬਾਤ ਐਕਸਪਲੇਨ ਕਰਦਾ ਸੋ ਕਾਲਡ ਸਿੱਖਿਆ ਕ੍ਰਾਂਤੀ ਇਹ ਦੋ ਮੁੱਦੇ ਚੱਕ ਰਹੇ ਨੇ ਔਰ ਹਿੰਦੀ ਵਿੱਚ ਪ੍ਰਚਾਰ ਦੇਸ਼ ਦੀਆਂ ਸਾਰੀਆਂ ਦੂਜੇ ਸਟੇਟਾਂ ਵਿੱਚ ਪ੍ਰਚਾਰ ਇਹ ਬਿਲਕੁਲ ਉਸੇ ਤਰਜ਼ ਤੇ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ ਵਿੱਚ ਵਿੱਚਾ ਗਿਆ ਤੇ ਦਿੱਲੀ ਮੇ ਤਾਂ ਹਮਨੇ ਆਮ ਆਦਮੀ ਪਾਰਟੀ ਕਲੀਨਿਕ ਬਣਾ ਦੀ ਹੈ ਹਮਨੇ ਦਿੱਲੀ ਮੇ ਬਹੁਤ ਸਾਰੀ ਨੌਕਰੀਆਂ ਦੇ ਦੀ ਹੈ ਹਮਨੇ ਵਹਾਂ ਪਰ ਐਜੂਕੇਸ਼ਨ ਕਾ ਇੱਕ ਬਹੁਤ ਬੜਾ ਮਾਡਲ ਤਿਆਰ ਕਰ ਦਿਆ ਹੈ ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਉਹ ਕਰਾਰੀ ਹਾਰ ਦਿੱਤੀ ਮਤਲਬ ਇਥੋਂ ਤੱਕ ਕਿ ਕੇਜਰੀਵਾਲ ਸੁਸੋਡਿਆ ਜਿਹੜੇ ਅਖੋਤੀ ਐਜੂਕੇਸ਼ਨ ਮਾਡਲ ਦੇ ਬਾਨੀ ਬਣਦੇ ਸੀਗੇ ਉਹਨਾਂ ਨੂੰ ਆਪਣੀਆਂ ਸੀਟਾਂ ਖਰਾ ਦਿਤੀਆਂ ਨੇ ਤੋ ਜਦੋਂ ਦੇਖਿਆ ਕਿ ਦਿੱਲੀ ਦਾ ਮਾਡਲ ਹੁਣ ਠੋਸ ਹੋ ਗਿਆ ਹੁਣ ਪੰਜਾਬ ਦਾ ਮਾਡਲ ਆ ਦੋ ਗੱਲਾਂ ਕਰ ਰੇ ਨੇ ਸਿਰਫ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਇਹਨੂੰ ਲੈ ਕੇ ਸਾਰੀਆਂ ਸਟੇਟਾਂ ਵਿੱਚ ਪ੍ਰਚਾਰ ਕਰਦੇ ਕਿ ਕਿਸੇ ਤਰੀਕੇ ਨਾਲ ਸਾਡੀ ਸ਼ਾਖ ਜਿਹੜੀ ਆ ਉਹ ਦੇਸ਼ ਵਿੱਚ ਬਚ ਜਵੇ ਤੋ ਅਲਟੀਮੇਟਲੀ ਇਹਦੇ ਵਿੱਚ ਵਿਕਟਿਮ ਕੌਣ ਹੋ ਰਿਹਾ ਵਾ ਆਪਣਾ ਪੰਜਾਬ ਉਹ ਜਿਹੜਾ ਇਹ ਕਹਿੰਦੇ ਕਿ 70 ਸਾਲਾਂ ਚ ਕੁਝ ਨਹੀਂ ਹੋਇਆ ਆ ਜਿਹੜਾ ਪਾਖੜਾ ਡੈਮ ਬਣ ਗਿਆ ਜਿਹੜੀਆਂ ਯੂਨੀਵਰਸਟੀਆਂ ਬਣੀਆਂ ਦਰਿਆਵਾਂ ਨੂੰ ਬੰਨ ਲੱਗੇ ਸਾਰੇ 13 14 ਹਜ਼ਾਰ ਪਿੰਡਾਂ ਚ ਅੱਜ ਤੋ ਸਾਰੇ ਦੇਸ਼ ਤੋਂ ਪਹਿਲਾਂ ਸੜਕਾਂ ਪਹੁੰਚੀਆਂ ਸਭ ਤੋਂ ਪਹਿਲਾਂ ਬਿਜਲੀ ਪਹੁੰਚੀ ਅੱਛਾ ਇਹ ਸਿੱਖਿਆ ਗ੍ਰਾਂਤੀ ਦਾ ਜਾ ਕੇ ਕੀ ਕਹਿ ਰਹੇ ਨੇ ਅ ਅੱਜ ਅਸੀਂ ਸਕੂਲਾਂ ਚ ਚਾਰ ਦੀਵਾਰੀਆਂ ਬਣਾਤੀਆਂ ਪਹਿਲਾਂ ਤਾਂ ਉਧਾਂ ਵੇੜੇ ਸੀ ਜਿ ਖੁੱਲੇ ਸੀਗੇ ਕੀ ਸੀਗੇ ਇਸ ਤਰ੍ਹਾਂ ਨਾਲ ਠੀਕ ਹੈ ਕੁਝ ਸਕੂਲ ਜਿਹੜੇ ਨੇ ਪੰਜਾਬ ਦੇ ਉਹ ਫੋਰ ਵਾਂਟ ਆਵ ਆਫ ਇਨਫਰਾਸਟ੍ਰਕਚਰ ਪੈਸੇ ਦੀ ਘਾਟ ਕਰਕੇ ਉਹਨਾਂ ਚ ਖਾਮੀਆਂ ਸੀਗੀਆਂ ਲਿਖਿਆ ਨਹੀਂ ਤਾਂ ਨਹੀਂ ਸੀ ਕਿ ਸਕੂਲ ਸਾਰੇ ਉਜੜੇ ਪਏ ਨੇ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੀ ਜਿਹੜੀ ਮਗਰਲੀ ਸਰਕਾਰ ਸੀਗੀ ਇਹਦੇ ਵਿੱਚ ਜਿਹੜੇ এডਿਕੇਸ਼ਨ ਦੇ ਮੈਟ੍ਰਿਕ ਦੇ অর ਪਲੱਸ 2 ਦੇ ਰਿਜ਼ਲਟਸ ਹੰਦਰੇ ਪੰਜਾਬ ਫੈਰਲੀ ਗੁੱਡ ਸਟੈਂਡ ਕਰਦਾ ਰਿਹਾ ਹਾਲਾਂਕਿ ਕੱਲ ਪਰਸੋ ਜਿਹੜੇ 12ਵੀਂ ਦੇ ਰਿਜ਼ਲਟ ਆਏ ਇਹਨਾਂ ਦੇ ਜਿਹੜੇ ਸਕੂਲ ਆਫ ਫੈਮਿਨੈਂਸ ਬਣਾਏ ਨੇ ਸੋ ਕਾਲਡ ਅਖੋਤੀ ਉਹਦੇ ਚ ਜਿਹੜੇ 290 ਬੱਚੇ ਮੈਰਿਟ ਚ ਆਏ ਨਾ ਪੰਜਾਬ ਦੇ ਸਰਕਾਰੀ ਸਕੂਲਾਂ ਜਿਹੜੇ ਮੈਰਿਟ ਪਣੀ 290 ਆਏ ਉਹਨਾਂ ਚ ਉਸ ਐਮਨੈਂਸ ਸਕੂਲ ਆਫ ਐਮਨੈਂਸ ਜਿਹੜਾ ਬਹੁਤ ਪ੍ਰਚਾਰ ਕੀਤਾ ਪੈਸਾ ਖਰਚਾ ਰੰਗ ਰੋਗਨ ਕੀਤਾ ਦੋ ਬੱਚੇ ਆਏ ਮੈਰਿਟ ਦੇ ਦੈਟ ਮੀਨਸ ਕਿ ਅਸਲ ਵਿੱਚ ਕੰਮ ਥੱਲੇ ਨਹੀਂ ਹੋ ਰਿਹਾ ਔਰ ਸਾਰੇ ਸਿੱਖਿਆ ਕ੍ਰਾਂਤੀ ਦੇ ਨਿਪੱਤਰ ਤੁਸੀਂ ਸਾਰੇ ਪਿੰਡਾਂ ਚ ਵਸਦੇ ਹੋ ਨਾ ਆਪਾਂ ਕਿਹੜਾ ਕੋਈ ਇੰਗਲੈਂਡ ਰਹਿੰਦੇ ਆਂ ਅਮਰੀਕਾ ਰਹਿੰਦੇ ਆਂ ਕਿ ਸਾਨੂੰ ਆਣ ਕੇ ਦੱਸ ਰਹੇ ਨੇ ਕਿ ਅਸੀਂ ਹੁਣ ਆ ਕਰਾਤਾ 90% ਕੰਮ ਸਕੂਲਾਂ ਦਾ ਕਲਾਸਰੂਮਸ ਦਾ ਲੈਬਾਰਟਰੀਜ਼ ਦਾ ਅਪ੍ਰੇਕੇਡ ਮੈਦਾਨਾਂ ਦਾ ਵਾਸ਼ਰੂਮਸ ਦਾ ਬਾਥਰੂਮਸ ਦਾ ਪੰਜਾਬ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਠੀਕ ਸੀਗਾ ਲੇਕਿਨ ਇਹਨਾਂ ਨੇ ਦੇਖਿਆ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਆਪਣੀ ਮੁਹਿੰਮ ਤਿਆਰ ਕੀਤੀ ਤੇ ਇਹਨਾਂ ਨੇ ਆ ਸਿੱਖਿਆ ਕ੍ਰਾਂਤੀ ਦੇ ਤਹਿਤ 25000 ਨੀ ਪੱਥਰ ਰੱਖਿਆ ਜਾ ਰਿਹਾ ਵਾ ਪੰਜਾਬ ਦੇ ਵਿੱਚ 25000 ਕੁਝ ਕਰੋੜ ਰੁਪਏ ਦਾ ਖਰਚਾ ਹੋਵੇਗਾ ਔਰ ਜਦੋਂ ਪੰਜਾਬ ਚ ਘੁੰਮਦਾ ਤੁਸੀਂ ਦੇਖਿਆ ਹੈ ਹੈਲੀਕਾਪਟਰ ਦੀਆਂ ਫੋਟੋਆਂ ਆ ਗਈਆਂ ਕੇਜਰੀਵਾਲ ਸਿਸੋਡੀਆਂ ਸਾਡੇ ਸਰਕਾਰੀ ਜਹਾਜ਼ਾਂ 'ਤੇ ਬੈ ਕੇ ਇਹਦੇ ਰੇਲੀਆਂ ਕਰ ਰਹੇ ਨੇ ਤੇ ਨਾਲੇ ਸਾਨੂੰ ਉੱਥੇ ਗਾਲਾ ਕੱਢਦੇ ਨੇ ਜਾ ਕੇ ਕੱਲ ਜੋਧਾ ਵਗੈਰਾ ਕਿਸੇ ਕੱਟ ਚ ਕਹੇ ਨੇ ਸੀਗੇ ਬਹੁਤ ਪੰਜਾਬ ਕੋ ਤਬਾਹ ਕਰ ਦਿਆ ਇਹਨੋ ਨੇ ਅਬ ਹਮਨੇ 99% ਨਸ਼ਾ ਮੁਕਤ ਕਰ ਦਿਆ ਪੰਜਾਬ ਕੋ ਔਰ ਕੀ ਇਹ ਮੰਨਣ ਜੋ ਗੱਲ ਹੈ ਹਮਾਰੇ ਪੰਜਾਬ ਕਾ ਕੋਈ ਵੀ ਮੰਤਰੀ ਅਬ ਨਸ਼ਾ ਨਹੀਂ ਕਰਤਾ ਮੁੱਖ ਮੰਤਰੀ ਨਾਲ ਹੀ ਖੜਾ ਉਹਦੇ ਬਾਰੇ ਇਹਨੇ ਕੁਝ ਕਿਹਾ ਕਿਉਂਕਿ ਇਹਦੀ ਤਾਂ ਸ਼ਰਾਬ ਅੱਜ ਤੱਕ ਛਡਾ ਨਹੀਂ ਸਕੇ ਤੁਸੀਂ ਪਹਿਲਾਂ ਆਪਣੇ ਮੁੱਖ ਮੰਤਰੀ ਦੀ ਦਾਰੂ ਤਾਂ ਛਡਾ ਕੇ ਦਿਖਾਓ ਜਿਸ ਵਿਅਕਤੀ ਨੇ ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਦੀ ਰੈਲੀ ਚ ਸੌਂ ਤੋੜੀ ਆ ਪਹਿਲਾਂ ਉਹਦੀ ਸੌਂ ਦੁਬਾਰਾ ਉਹਦੀ ਪਰ ਪੱਖ ਦਾ ਕਰੋਸ ਹੋ ਕਿ ਕਿਜਰੀਵਾਲ ਵੀ ਉਸ ਬਰਨਾਲੇ ਦੇ ਇਕੱਠ ਵਿੱਚ ਆਪ ਸ਼ਾਮਲ ਸੀਗਾ ਇਹਨੇ ਇਤਿਹਾਸਿਕ ਫੈਸਲਾ ਕਰਾਰ ਦਿੱਤਾ ਸੀ ਕਿ ਕਿਜਰੀਵਾਲ ਭਗਵੰਤ ਮਾਨ ਨੇ ਹੁਣ ਸ਼ਰਾਬ ਛੱਡਦੀ ਬਸ ਸੋਨੇ ਇਤਿਹਾਸਿਕ ਫੈਸਲਾ ਹੋ ਗਿਆ ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਜਿਹੜਾ ਵਾ ਉਹ ਡਰੱਗਸ ਵਿੱਚ ਜਾਂ ਨਸ਼ੇ ਦੇ ਵਿੱਚ ਇੱਕ ਵਾਰ ਨਹੀਂ अनेका ਵਾਰ ਦਰਜਨਾ ਵਾਰ ਡਿੱਗਦਾ ਨਜ਼ਰ ਆਇਆ ਕੀ ਅਸੀਂ ਕਹਿ ਸਕਦੇ ਕਿ ਨਸ਼ਾ ਮੁਕਤ ਪੰਜਾਬ ਦੇ ਵਿੱਚ ਹੋ ਗਿਆ ਵਾ ਨਸ਼ਾ ਪ੍ਰੋਬਲਮ ਹੈ ਮੈਂ ਮੈਂ ਨਹੀਂ ਕਹਿ ਰਿਹਾ ਕਿ ਮਗਰਲੀਆਂ ਸਰਕਾਰਾਂ ਆ ਜਾਂ ਮਗਰਲੀਆਂ ਪਾਰਟੀਆਂ ਤੋਂ ਨਹੀਂ ਕੰਟਰੋਲ ਹੋਇਆ ਤੇ ਕੋਈ ਸ਼ੱਕ ਨਹੀਂਗਾ ਪਰ ਕੀ ਤੁਹਾਡੇ ਇਹਨਾਂ ਤੋਂ ਕੰਟਰੋਲ ਹੋ ਗਿਆ ਜਦੋਂ ਇਹ ਰੈਲੀਆਂ ਤੇ ਕਹਿੰਦੇ ਨਸ਼ਾ ਮੁਕਤ ਕਰਤਾ ਪੰਜਾਬ ਕੱਲ ਬਰਨਾਲੇ ਦੇ ਵਿੱਚ ਦੋ ਬੱਚੇ ਓਵਰਡੋਜ਼ ਨਾਲ ਮਰੇ ਨੇ ਸਾਰੀਆਂ ਅਖਬਾਰਾਂ ਵਿੱਚ ਆ ਮੈਂ ਆਪਣੇ ਸੋਸ਼ਲ ਮੀਡੀਆ ਟਵਿੱਟਰ ਅਕਾਊਂਟ ਤੇ ਐਕਸ ਅਕਾਊਂਟ ਤੇ ਸ਼ੇਅਰ ਕੀਤਾ ਹੋਇਆ ਫੋਟੋ ਔਰ ਮੇਰੀ ਆਪਣੀ ਕਨਸਟੈਂਸੀ ਵਿੱਚ ਪਿਛਲੇ ਕੋ 10 ਦਿਨਾਂ ਚ ਤਿੰਨ ਮੌਤਾਂ ਓਵਰਡੂਜ਼ ਨਾਲ ਹੋਈਆਂ ਮੈਂ ਉਹਨਾਂ ਦੇ ਭੋਗਾਂ ਤੇ ਵੀ ਵਿਚਾਰਿਆਂ ਦੇ ਜਾ ਕੇ ਆਇਆ ਕੁਝ ਵਿਚਾਰੇ ਜਿਹੜੇ ਜ਼ਿੰਮੇਦਾਰ ਆ ਜੱਟ ਤਪਕਾ ਉਹ ਥੋੜਾ ਡਰਦਾ ਵੀ ਆ ਕਿ ਸਾਡੀ ਬਦਨਾਮੀ ਹੋਊਗੀ ਲੇਕਿਨ ਅੰਦਰ ਬੈਠ ਕੇ ਦੱਸ ਦੇਣਗੇ ਕਿ ਸਾਡੇ ਬੱਚੇ ਜਿਹੜੇ ਨਸ਼ੇ ਨਾਲ ਹੈਗੇ ਹੁਣ ਇਹਨਾਂ ਦੋਨਾਂ ਮਸਲਿਆਂ ਨੂੰ ਲੈ ਕੇ ਆਪਣੀ ਛਵੀ ਸਾਰੇ ਦੇਸ਼ ਵਿੱਚ ਪਹੁੰਚਾਉਣ ਬਣਾਉਣ ਵਾਸਤੇ ਹਾਲਾਂਕਿ ਬਣਣੀ ਨਹੀਂ ਕਿ ਖਤਮ ਹੋ ਚੁੱਕੀ ਇਹਨਾਂ ਦੀ ਖੇਡ لیکن ਉੱਥੇ ਸਾਡੇ ਪੰਜਾਬ ਨੂੰ ਭੱਡਿਆ ਜਾ ਰਿਹਾ ਵਾ ਬਦਨਾਮ ਕੀਤਾ ਜਾ ਰਿਹਾ ਪੰਜਾਬ ਦਾ ਕਿੱਡਾ ਵੱਡਾ ਗਲੋਰੀਅਸ ਪਾਸਟ ਹੈ ਜੋ ਸਾਡੇ ਗੁਰੂ ਸਾਹਿਬ ਦੀਆਂ ਕਿਰਪਾਣੀਆਂ ਨੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਹੈ ਜੋ ਇੱਕ ਗੌਰਵ ਮੇ ਇੱਕ ਰਾਜ ਬਣਿਆ ਮਹਾਰਾਜਾ ਰਣਜੀਤ ਸਿੰਘ ਉਹਦੀ ਤਾਂ ਕਦੀ ਕੇਜਰੀਵਾਲ ਨੇ ਕਦੀ ਗੱਲ ਨਹੀਂ ਕੀਤੀ ਅੱਛਾ ਦੂਜੇ ਦੋ ਮਸਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਦੀ ਇਹਨਾਂ ਨੇ ਰੀਤ ਮਾਫੀਆ ਦੀ ਗੱਲ ਕੀਤੀ ਹੈ ਇਹ ਉਹੀ ਕੇਜਰੀਵਾਲ ਹੈ ਨਾ ਜਿਹੜਾ ਕਹਿੰਦਾ ਸੀਗਾ ਕਿ 20000 ਕਰੋੜ ਰੁਪਏ ਮੈਂ ਇਲੀਗਲ ਮਾਈਨਿੰਗ ਬੰਦ ਕਰਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਗਾ ਤੇ ਜਮ੍ਹਾਂ ਕਿੰਨਾ ਉਂਦਰਾ ਹੈ ਪਿਛਲੇ 3 ਸਾਲਾਂ ਚ 250 300 ਕਰੋੜ ਰੁਪਏ ਸਾਲਾਨਾ 197500 ਕਰੋੜ ਰੁਪਏ ਬਾਰੇ ਇਸ ਕਰਕੇ ਨਹੀਂ ਗੱਲ ਕਰ ਰਹੇ ਕਿਉਂਕਿ ਇਹਨਾਂ ਦੀ ਜੇਬਾਂ ਜਾ ਰਿਹਾ ਹੁਣ ਸਾਰਾ ਤੇ ਆਪ ਇਹਨਾਂ ਦੇ ਮੰਤਰੀ ਸੰਤਰੀ ਅਮੈਂ ਪਹਿਲਾਂ ਵੀ ਕਹਿ ਰਿਹਾ ਵਾ ਔਰ ਹੁਣੇ ਕਹਿਣਾ ਵਾ ਕਿ ਜਿੰਨੇ ਪੰਜਾਬ ਦੇ ਕ੍ਰਸ਼ਰਸ ਨੇ ਪਾਰਟਿਕੁਲਰਲੀ ਕੰਡੀ ਬੈਲਟ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਫਤਾ ਮਹੀਨਾ ਭਰ ਦੇਨੇ ਨਾ ਮੰਤਰੀ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਏ ਕ੍ਰਸ਼ਰਾਂ ਦੀ ਬਾਵਾ ਮਰੂੜ ਕੇ ਲੈ ਰਹੇ ਨੇ ਉਹਦੇ ਬਾਰੇ ਨਹੀਂ ਗੱਲ ਕਰਨਗੇ ਰੇਟ ਮਾਫੀਆ ਬਾਰੇ ਅੱਛਾ ਕਰਜ਼ਾ ਕਿ ਨਾ ਚੜਾਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਚ 1 ਲੱਖ ਕਰੋੜ ਰੁਪਏ ਤੋਂ ਉੱਤੇ ਜ਼ਿਆਦਾ ਕਰਜ਼ਾ ਚੜਾਇਆ ਜਿਹੜਾ ਨਾਰਮਲ ਕੋਰਸ ਵਿੱਚ ਕਰਜ਼ਾ ਪੰਜਾਬ ਦਾ 3 ਲੱਖ ਕਰੋੜ ਚੜਾਇਆ ਸੀਗਾ ਉਹ 3 ਸਾਲਾਂ ਚੜਾਇਆ ਸੀ 92 ਤੋਂ 2022 10 ਲੱਖ ਕਰੋੜ ਕਰਜ਼ਾ ਚੜਿਆ 30 ਸਾਲਾਂ ਦਾ ਜਦਾ ਮਤਲਬ 10 ਸਾਲਾਂ ਚ 1 ਲੱਖ ਕਰੋੜ ਐਡ ਹੁੰਦਾ ਸੀ ਲੇਕਿਨ ਇਹਨਾਂ ਨੇ 3 ਸਾਲਾਂ ਚ 1 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ ਐਟਨ ਉਹਦੇ ਬਾਰੇ ਵੀ ਨਹੀਂ ਕੋਈ ਗੱਲ ਕਰਨਗੇ ਕਿਉਂਕਿ ਸਾਰਾ ਵੇਸਟ ਆਲੀਸ਼ਾਨ ਕੁੱਟੀਆਂ ਤੇ ਆ ਸਰਕਾਰੀ ਅਮਲਾ ਤੇ ਹਜ਼ਾਰ ਹਜ਼ਾਰ ਗੱਡੀ ਤੇ ਟੱਬਰਾਂ ਨੂੰ ਗਨਮੈਨ ਤੇ ਮੰਤਰੀ ਤੇ ਸੰਤਰੀ ਜਿੰਨਾ ਫਰਾਡ ਇਹ ਆਪਣੇ ਪੰਜਾਬ ਦੇ ਨਾਲ ਲੋਕ ਕਰ ਰਹੇ ਨੇ ਨਾ ਤਾਂ ਇਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਵਾ ਔਰ ਕੱਲ ਇਹਨਾਂ ਦੇ 15 ਕਾਉਂਸਲਰ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਪਾਰਟੀ ਛੱਡ ਕੇ ਅਲਵਦਾ ਕਹਿ ਗਏ ਆ ਤਾਂ ਤੁਸੀਂ ਥੋੜਾ ਜਿਹਾ ਵੇਟ ਕਰ ਲਓ 6-8 ਮਹੀਨਿਆਂ ਲਈ ਤਾਂ ਲੋਕੀ ਡਰਦੇ ਨੇ ਥੋੜਾ ਜਿਹਾ ਘਬਰਾਉਂਦੇ ਨੇ ਹਾਲਾਂਕਿ ਹੁਣ ਵੀ ਬਹੁਤ ਘੇਰਦੇ ਇਹਨਾਂ ਦੇ ਐਮਐਲਏ ਨੂੰ ਵਗੈਰਾ ਵਗੈਰਾ ਲੇਕਿਨ ਜਿੱਦਾਂ ਜਿੱਦਾਂ 2027 ਲੱਗ ਗਿਆ ਇਹਨਾਂ ਦਾ ਪਤਨ ਸਾਫ਼ ਹੈ ਪਤਨ ਵਾਲਾ ਪਤਨ ਨਹੀਂ ਹੋਣਾ ਬਹੁਤ ਸ਼ਰਮਨਾਕ ਇਹਨਾਂ ਦੀ ਹਾਰ ਹੋ ਗਈ ਇਹਨਾਂ ਨੂੰ ਮੈਂ ਪੁੱਛਦਾ ਜੋਨਾ ਕੇਜਰੀਵਾਲ ਤੋਂ ਭਗਵੰਤਪਾਨ ਨੂੰ ਕਦੀ ਆਪਣੇ ਮੰਤਰੀ ਕੁਟਾਰੂ ਚੱਕ ਬਾਰੇ ਬਿਆਨ ਦਿੱਤਾ ਏਡੀ ਭੈੜੀ ਹਰਕਤ ਕੀਤੀ ਇੱਕ ਨੌਜਵਾਨ ਮੁੰਡੇ ਦੇ ਤੁਸੀਂ ਕਦੀ ਉਹਦਾ ਬਿਆਨ ਦਿੱਤਾ ਤੁਸੀਂ ਕਦੀ ਸਰਬਜੀਤ ਮੰਨੂ ਕਿ ਉਹਨੇ ਤਿੰਨ ਉਹਨੇ ਇੱਕ ਜਗਰਾਂ ਵਿੱਚ ਐਨਆਰਆਈ ਦੀ ਕੋਠੀ ਕਬਜ਼ਾ ਕਰ ਲਈ ਸੀ ਉਹਦੇ ਬਾਰੇ ਉਹਦੇ ਬਾਰੇ ਬੋਲੇ ਹੋ ਤੁਸੀਂ ਆ ਸਰਾਰੀ ਬਾਰੇ ਬੋਲੇ ਹੋ ਕਦੀ ਆ ਪਠਾਨ ਮਾਜਰੀ ਦੀ ਉਹ ਜਿਹੜੀਆਂ ਇਹ ਮੋਰਲ ਸਕੈਂਡਲਸ ਉਹਦੇ ਬਾਰੇ ਬੋਲੇ ਹੋ ਤੁਹਾਡੇ ਪੁਲਿਸ ਆਫੀਸਰ ਦੇ ਉੱਤੇ ਇੱਡੇ ਗੰਭੀਰ ਇਲਜ਼ਾਮ ਲੱਗੇ ਹੋ ਤੁਸੀਂ ਕਦੀ ਬੋਲੇ ਹੋ ਕਦੀ ਤੁਸੀਂ ਕੋਈ ਕ腐ਸ਼ਨ ਦੇ ਉੱਤੇ ਜਵਾਬ ਦਿੱਤਾ ਪੰਜਾਬ ਦੇ ਵਿੱਚ ਸਾਰੀਆਂ ਤਹਿਸੀਲਾਂ ਤੇ ਥਾਣਿਆਂ ਵਿੱਚ ਵੱਡੇ ਪੱਦਰ ਦੇ ਉੱਤੇ ਲੁੱਟ ਹੋ ਰਹੀ ਆ ਇਕੱਲੇ ਬੂਡ ਲਾਉਣ ਨਾਲ ਭ੍ਰਿਸ਼ਟਾਚਾਰ ਥੋੜਾ ਖਤਮ ਹੋ ਜਾਏਗਾ ਫਿਰ ਗੱਲ ਪੰਜਾਬ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕੀਤਾ ਇਹਨਾਂ ਨੇ ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ ਸਾਰੇ ਪੰਜਾਬ ਦੇ ਵਿੱਚ ਨਸ਼ੇ ਦਾ ਤਸਕਰ ਬਾਰੇ ਸਾਨੂੰ ਜਾਣਕਾਰੀ ਦਿਓ WhatsApp ਨੰਬਰ ਦਿੱਤਾ ਇੰ데 ਪਹਿਲਾਂ ਭ੍ਰਿਸ਼ਟਾਚਾਰ ਦੇ ਬਾਰੇ ਕਰਦੇ ਹੁੰਦੇ ਸੀ ਕਿਸੇ ਨੇ ਕਈਆਂ ਲੋਕੀ ਹਾਰ-ਹਾਰ ਕੇ ਥੱਕ ਕੇ ਸ਼ਿਕਾਇਤਾਂ ਕਰਨੋਂ ਛੱਡ ਗਏ ਨੇ ਮੇਰੇ ਵੀਰੋ ਇਸ ਕਰਕੇ ਠੀਕ ਹੈ ਰਾਜਨੀਤੀ ਸਾਰੀਆਂ ਪਾਰਟੀਆਂ ਕਰਦੀਆਂ ਔਰ ਗਲਤੀਆਂ ਵੀ ਮਗਲੀਆਂ ਪਾਰਟੀਆਂ ਨੇ ਕੀਤੀਆਂ ਹੁੰਦੀਆਂ ਲੇਕਿਨ ਇੰਨੇ ਬਜਿੱਦ ਝੂਠੇ ਇਹਨੇ ਬੇਸ਼ਰਮੀ ਦੇ ਨਾਲ ਝੂਠ ਬੋਲਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਤਾ ਮਗਰ ਨੀਆਂ ਸਰਕਾਰਾਂ ਨੇ ਪੰਜਾਬ ਨੂੰ ਤਬਾਹ ਕਰਤਾ ਸੀਗਾ ਔਰ ਸਕੂਲ ਜਿਹੜੇ ਸੇ ਉਜੜੇ ਪਏ ਸੀਗੇ ਹੁਣ ਅਸੀਂ ਸਕੂਲਾਂ ਦੇ ਵਿੱਚ ਕ੍ਰਾਂਤੀ ਲੈ ਆਂਦੀ ਕ੍ਰਾਂਤੀ ਤਾਂ ਨਹੀਂ ਪੱਥਰਾਂ ਦੀ ਆਈ ਹੈ ਸਕੂਲਾਂ ਦੀ ਕ੍ਰਾਂਤੀ ਥੋੜੋ ਆਈ ਹੈ ਇਮਤਿਹਾਨਾਂ ਦੇ ਰਿਜ਼ਲਟ ਸਾਰੇ ਪ੍ਰਿੰਸੀਪਲ ਤੇ ਹੈਡਮਾਸਟਰ ਜ਼ਿਲ੍ਹਿਆਂ ਦੇ ਵਿੱਚ 80 80 70 70% ਪੂਸਤਾ ਖਾਲੀ ਭਈਆਂ ਨੇ ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਔਰ ਬਾਹਰ ਬੈਠੇ ਵਿਸ਼ਵ ਤੋਂ ਐਨ ਆਰ ਆਈਸ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਝੂਠੇ ਕੂੜ ਪਰਚਾਤ ਕੋ ਮਾੜੇ ਪ੍ਰਚਾਰ ਕੋ ਨੈਗੇਟਿਵ ਪਬਲਿਸਿਟੀ ਜੋ ਪੰਜਾਬ ਦੇ ਖਿਲਾਫ ਕਰ ਰਹੇ ਸਾਡੀ ਜੋ ਛਵੀ ਖਰਾਬ ਕਰ ਰਹੇ ਨੇ ਉਹ ਪੰਜਾਬ ਜਿਹਨੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਦੇ ਹਮਲੇ ਝੱਲੇ ਔਰ ਇਸ ਦੇਸ਼ ਦੀ ਆਬਰੂ ਨੂੰ ਔਰਤਾਂ ਨੂੰ ਬਚਾਇਆ ਤੇ ਉਹਨਾਂ ਨੂੰ ਭੰਡ ਰਹੇ ਨੇ ਸਾਡੇ ਗੁਰੂ ਸਾਹਿਬਾਨ ਜਿਹੜੇ ਛੋਟੇ ਛੋਟੇ 7 ਸਾਲ 9 ਸਾਲ ਦੇ ਸਹਿਬਜ਼ਾਦੇ ਜਿਨ੍ਹਾਂ ਨੇ ਕਸ਼ਮੀਰ ਤੇ ਪੜਪੰਤਾ ਤੇ ਬ੍ਰਾਹਮਣਾ ਦੀ ਖਾਤਰ ਜੋ ਉਹਦੇ ਦਾਦਾ ਜੀ ਦੇ ਨਾਲ ਕੁਰਬਾਨੀ ਹੋਈ ਤੇ ਉਹਨਾਂ ਨੂੰ ਭੰਡ ਰਹੇ ਨੇ ਨਿੱਕੇ ਨਿੱਕੇ ਸਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅਜਾਈਂ ਕਰ ਰਹੇ ਨੇ ਔਰ ਜਿਹੜਿਆਂ ਦੀ ਫੋਟੋਆਂ ਮਗਰ ਟੰਗੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਉਹਦੇ ਰੋਜ਼ ਕਾਨੂੰਨ ਨੂੰ ਛਿੱਕੇ ਤੇ ਟੱਗਦੇ ਨੇ ਰੋਜ਼ ਕਨਸਟੀਟਿਊਸ਼ਨ ਨਾਮ ਦੀ ਪੰਜਾਬ ਦੇ ਵਿੱਚ ਕੋਈ ਨਾਮ ਨਹੀਂ ਰਹਿੰਦੇ ਜਿਹੜੇ ਜਿਹੜੇ ਕਨਸਟੀਟਿਊਸ਼ਨ ਦੇ ਨਿਰਮਾਤਾ ਸੀ ਇਕੱਲੇ ਫੋਟੋ ਟੰਗਣ ਦੇ ਨਾਲ ਉਹਦੇ ਨਾਮ ਹੋ ਜੂਵੇਗਾ ਔਰ ਸ਼ਹੀਦ ਭਗਤ ਸਿੰਘ ਤਾਂ ਮੈਂ ਕਹਿੰਦਾ ਹੁਣਦਾ ਹੋਣਾ ਉੱਤੇ ਬੈਠਾ ਜਿੱਥੇ ਵੀ ਉਹਗਾ ਦੇਖਦਾ ਹੋਣਾ ਕਿ ਯਾਰ ਐਡੇ ਝੂਠੇ ਬੰਦੇ ਮੇਰੀ ਮਜ਼ਾਰ ਤੇ ਮੇਰੀ ਬਰਸੀ ਤੇ ਤੇ ਮੇਰੇ ਉੱਤੇ ਜਿਹੜੀ ਸਾਡੀ ਬਣੀ ਹੋ ਉਥੇ ਆਣ ਕੇ ਸੌਹਾ ਖਾਂਦੇ ਨੇ ਛੁੱਟੀਆਂ ਤੇ ਨਾਮ ਵਰਤਦੇ ਨੇ ਮੇਰਾ ਤੇ ਕੰਮ ਕਰਦੇ ਨੇ ਡੀਪ ਸਟੇਟ ਦਾ ਸਾਡੇ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਕੀ ਭਗਤ ਸਿੰਘ ਅੱਜ ਜਿੰਦਾ ਹੁੰਦਾ ਤੇ ਯੋ ਆਪਾਂ ਤੇ ਐਨਐਸਏ ਲਾਉਣ ਦਿੰਦਾ ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ ਬੁਲਡوزر ਚਲਾਏ ਜੀਸੀਬੀ ਮਸ਼ੀਨਾਂ ਚਲਾਈਆਂ ਅਗਰ ਸੀਧ ਭਗਤ ਸਿੰਘ ਔਰ ਬਾਬਾ ਸਾਹਿਬ ਬੰਮੇਦਕਰ ਜਿੰਦੇ ਹੁੰਦੇ ਤੇ ਕੀ ਉਹ ਇਦਾਂ ਦੇ ਕਾਲੇ ਕਾਨੂੰਨ ਤੇ ਕਿਸਾਨਾਂ ਦੇ ਖਿਲਾਫ ਇਹ ਅਤਿਆਚਾਰ ਹੋਣ ਦਿੰਦੇ ਅੱਜ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲਾ ਸਕਦਾ ਕੋਈ ਮੁਜ਼ਾਹਰਾ ਨਹੀਂ ਕਰ ਸਕਦਾ ਅਗਰ ਆ ਬਾਬਾ ਸਾਹਿਬ ਅੰਬੇਦਕਰ ਜੀਂਦੇ ਹੁੰਦੇ ਜਿਨ੍ਹਾਂ ਨੇ ਸਾਨੂੰ ਫੰਡਮੈਂਟਲ ਰਾਈਟ ਦਿੱਤਾ ਕਨਸਟੀਟਿਊਸ਼ਨ ਵਿੱਚ ਰਾਈਟ ਟੂ ਐਕਸਪ੍ਰੈਸ਼ਨ ਐਂਡ ਫਰੀडम ਆਫ ਸਪੀਚ ਉਹ ਅੱਜ ਅਗਰ ਜੀਂਦੇ ਹੁੰਦੇ ਤਾਂ ਕੀ ਉਹ ਇਸ ਤਰ੍ਹਾਂ ਦੇ ਜਿਹੜੀ ਇਹਨਾਂ ਨੇ ਆਵਾਜ਼ ਬੰਦ ਕਰਤੀ ਸਾਰੇ ਪੰਜਾਬ ਦੇ ਲੋਕਾਂ ਦੀ ਧਰਨੇ ਮੁਜ਼ਾਹਰਾ ਤੇ ਮਨਾਈ ਕਰ ਦਿੱਤੀ ਕੀ ਹੋ ਇਸ ਨੂੰ ਪਰਵਾਨਗੀ ਦਿੰਦੇ ਸੋ ਇਸ ਕਰਕੇ ਮੇਰੇ ਵੀਰੋ ਭੈਣੋ ਬਜ਼ੁਰਗੋ ਮੈਨੂੰ ਪਤਾ ਤੁਸੀਂ ਸਾਰੇ ਸਮਝ ਚੁੱਕੇ ਹੋ ਕੋਈ ਕਸਰ ਨਹੀਂ ਰਹੇਗੀ ਲੇਕਿਨ ਫਿਰ ਵੀ ਜਿਹੜੀ ਬਕਾਇਆ ਕਸਰ ਹੈ ਉਹਨਾਂ ਦੀ ਕੱਢੋ ਔਰ ਇਹੀ ਭਗਵੰਤ ਕਹਿੰਦਾ ਹੁੰਦਾ ਸੀ ਕਿ ਆਪਣੇ ਬੰਦਿਆਂ ਨੂੰ ਸਵਾਲ ਪੁੱਛਿਆ ਕਰੋ ਸਵਾਲ ਕਿਤੋਂ ਪੁੱਛਣਗੇ ਜੀ ਤੁਸੀਂ 100-100 ਬੰਦਾ ਪੁਲਿਸ ਦਾ ਨਾਲ ਲੈ ਕੇ ਆਉਨੇ ਹੋ ਜਿਹੜਾ ਬੰਦਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਹੋ ਪਰ ਫਿਰ ਵੀ ਮੈਂ ਕਹੂੰਗਾ ਤੁਸੀਂ ਬਹਾਦਰ ਹੋ ਪੰਜਾਬ ਦੇ ਲੋਕੋ ਜਿੱਥੇ ਆਉਂਦੇ ਨੇ ਇਹਨਾਂ ਨੂੰ ਘੇਰੋ ਇਹਨਾਂ ਨੂੰ ਪੁੱਛੋ ਕਿ ਤੁਹਾਡੀ ਆ ਸਿੱਖਿਆ ਕਾਂਤੀ ਬੋਗਸ ਹੈ ਤੁਹਾਡਾ ਯੁੱਧ ਨਸ਼ੇ ਵਿਰੁੱਧ ਬੋਗਸ ਹੈ ਔਰ ਤੁਸੀਂ ਪੰਜਾਬ ਦੇ ਖਜ਼ਾਨੇ ਦਾ ਬੇੜਾ ਗਰਕ ਕਰ ਦਿੱਤਾ ਸਾਡੇ ਹੈਲੀਕਾਪਟਰ ਜਹਾਜ਼ ਵਰਤਨੇ ਬੰਦ ਕਰੋ ਸਰਕਾਰੀ ਮੀਟਿੰਗਾਂ ਲੈ ਰਹੇ ਨੇ ਮਨੀਸ਼ ਸੋਡੀਆ ਪੰਜਾਬ ਭਵਨ ਸਾਡਾ ਸਰਕਾਰੀ ਇੱਕ ਗੈਸਟ ਹਾਊਸ ਹੈ ਉੱਥੇ ਬੈਠ ਕੇ ਆ ਜਿਹੜੇ ਬੰਦੂਆ ਮਜ਼ਦੂਰ ਇਹਨਾਂ ਨੂੰ ਬੁਲਾ ਕੇ ਜਿਹੜੇ ਹੁਕਮ ਦਿੰਦੇ ਨੇ ਇਹਨਾਂ ਦੀਆਂ ਸਰਕਾਰੀ ਮੀਟਿੰਗਾਂ ਕਰਨੀਆਂ ਬੰਦ ਕਰੋ ਪੰਜਾਬ ਦੇ ਵਿੱਚ ਰੂਲ ਆਫ ਲਾ ਬਹਾਲ ਹੋਣਾ ਚਾਹੀਦਾ ਮੁਜਾਰੇ ਤੇ ਧਰਿਆਂ ਮਾਰਨ ਦੀ ਜਿਹੜੀ ਪਰਵਾਨਗੀ ਹੋਣੀ ਚਾਹੀਦੀ ਹੈ ਔਰ ਝੂਠੇ ਪਰਚੇ ਬੰਦ ਹੋਣੇ ਚਾਹੀਦੇ ਆ ਬਦਲਾਖੋਰੀ ਬੰਦ ਹੋਣੀ ਚਾਹੀਦੀ ਹੈ ਜਿਹੜਾ ਤਾਂ ਅਸਲ ਕੰਮ ਲੋਕਾਂ ਨੇ ਤਾਂ ਉਹ ਕਰੋ ਨਹੀਂ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਹੀ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪਣੇ ਪਿੰਡ ਚ ਜੋ ਇਹਨਾਂ ਨੇ ਸਾਡੇ ਕਿਸਾਨ ਜਿੱਥੇ ਬੰਦਿਆਂ ਦੀ ਤੋਹਫੀਨ ਕੀਤੀ ਆ ਔਰ ਉਹਨਾਂ ਤੇ ਅਤਿਆਚਾਰ ਕੀਤਾ ਤੇ ਲਾਠੀਆਂ ਤੇ ਡਾਂਗਾ ਮਰਾਈਆਂ ਇਹਨਾਂ ਦੀ ਆਪਾਂ ਨੂੰ ਜ਼ਰੂਰ ਇਹਨਾਂ ਦੀ ਪੁੱਛ ਪੜਤਾਲ ਇਹਨਾਂ ਲੋਕਾਂ ਤੋਂ ਕਰਨੀ ਚਾਹੀਦੀ ਅੱਜ ਦੇ ਇਸ ਵਿਸ਼ੇ ਤੇ ਕਿ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ